2018 ਤੋਂ ਭਾਰਤੀ ਜੋੜਾ ਜੀਟਾ ਅਤੇ ਰਵੀ ਖੁਦ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਦਰਅਸਲ ਇਸ ਜੋੜੇ ਦਾ 8 ਹਫ਼ਤਿਆਂ ਦਾ ਬੱਚਾ ਬਿਮਾਰ ਹੋ ਗਿਆ ਸੀ, ਜਿਸ ਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਵਿੱਚ ਜਾਂਚ ਦੌਰਾਨ ਪਤਾ ਲੱਗਾ ਕਿ ਬੱਚੇ ਦੇ ਅੰਦਰੂਨੀ ਅੰਗਾਂ 'ਚ ਕੁੱਲ 39 ਫ੍ਰੈਕਚਰ ਹਨ, ਜਿਸ ਤੋਂ ਬਾਅਦ ਬੱਚੇ ਦੀ ਉੱਚ ਪੱਧਰੀ ਜਾਂਚ ਹੋਈ। ਜਾਂਚ ਦੇ ਨਤੀਜੇ ਦੇ ਵਿੱਚ ਬੱਚੇ 'ਚ ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਬਹੁਤ ਜ਼ਿਆਦਾ ਘਾਟ ਵੀ ਪਾਈ ਗਈ। ਇਸ ਸਭ ਦੀ ਜਾਂਚ ਕਰਨ ਲਈ ਬੱਚੇ ਨੂੰ 12 ਦਿਨਾਂ ਲਈ ਹਸਪਤਾਲ ਦੇ ਵਿੱਚ ਰੱਖਿਆ ਗਿਆ। 2021 ਦੇ ਵਿੱਚ ਜੀਟਾ ਨੂੰ ਆਪਣੀ ਨਵਜੰਮੀ ਧੀ ਨੂੰ ਜ਼ਖਮੀ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਅਤੇ ਉਸ ਨੂੰ 2 ਸਾਲ 7 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ। ਜੀਟਾ ਨੇ ਖੁਦ ਨੂੰ ਬੇਗੁਨਾਹ ਦੱਸਣ ਲਈ ਬਹੁਤ ਦਲੀਲਾਂ ਦਿੱਤੀਆਂ, ਪਰ ਉਸ ਦੀ ਇੱਕ ਪੇਸ਼ ਨਾ ਚੱਲੀ। ਇਸੇ ਦੌਰਾਨ ਬੱਚੇ ਨੂੰ ਵੱਖ-ਵੱਖ ਫੋਸਟਰ ਹੋਮਜ਼ ਦੇ ਵਿੱਚ ਰੱਖਿਆ ਗਿਆ। ਲਗਾਤਾਰ ਏਜੰਸੀਆਂ ਅਤੇ ਮੀਡੀਆ ਦੇ ਦਬਾਅ ਕਾਰਨ ਜਾਂਚ ਹੋਰ ਤੇਜ਼ ਕੀਤੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਬੱਚੇ ਦੇ ਅੰਦਰੂਨੀ ਸੱਟਾਂ ਜਣੇਪੇ ਦੌਰਾਨ ਹੀ ਲੱਗੀਆਂ ਸਨ ਅਤੇ ਕੁਝ ਸ਼ਰਤਾਂ ਦੇ ਨਾਲ ਬੱਚੇ ਨੂੰ ਜੀਟਾ ਅਤੇ ਰਵੀ ਨੂੰ ਵਾਪਸ ਦੇਣ ਦਾ ਫੈਸਲਾ ਵੀ ਕੀਤਾ ਗਿਆ। ਪਰ ਜੀਟਾ ਆਪਣੇ ਜੇਲ੍ਹ 'ਚ ਬਿਤਾਏ ਪਲਾਂ ਨੂੰ ਸੋਚ ਕੇ ਪਰੇਸ਼ਾਨ ਹੋ ਜਾਂਦੀ ਹੈ। ਉਸਨੇ ਕਿਹਾ ਕਿ ਭਾਈਚਾਰੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ, ਸਿਰਫ ਸੁਪਰੀਮ ਸਿੱਖ ਸੁਸਾਇਟੀ ਨੇ ਹੀ ਸਾਡੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ। ਉਸਨੇ ਕਿਹਾ ਕਿ ਜੇਲ੍ਹ ਵਿੱਚ ਰਹਿੰਦਿਆਂ ਹੀ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਉਹ ਆਖਰੀ ਵਾਰ ਉਹਨਾਂ ਦਾ ਮੂੰਹ ਵੀ ਨਹੀਂ ਦੇਖ ਸਕੀ। ਹੁਣ ਵੀ ਉਹ ਅਤੇ ਉਸਦਾ ਪਤੀ ਅਲੱਗ-ਅਲੱਗ ਰਹਿ ਰਹੇ ਹਨ। ਜੀਟਾ ਨੇ ਕਿਹਾ ਹੈ ਕਿ ਉਹ ਲੱਖਾਂ ਰੰਗੀਨ ਸੁਪਨੇ ਲੈ ਕੇ ਨਿਊਜ਼ੀਲੈਂਡ ਆਈ ਸੀ, ਪਰ ਉਸਦੇ ਸਾਰੇ ਚਾਅ ਹੀ ਮਰ ਗਏ ਹਨ। ਬਸ ਹੁਣ ਉਹ ਇਹੀ ਚਾਹੁੰਦੀ ਹੈ ਕਿ ਬੱਚੇ ਨਾਲ ਬਦਸਲੂਕੀ ਕਰਨ ਵਾਲਾ ਦਾਗ ਉਹਨਾਂ ਦੇ ਮੱਥੇ ਤੋਂ ਲਹਿ ਜਾਵੇ। 2018 ਤੋਂ ਭਾਰਤੀ ਜੋੜਾ ਜੀਟਾ ਅਤੇ ਰਵੀ ਖੁਦ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਦਰਅਸਲ ਇਸ ਜੋੜੇ ਦਾ 8 ਹਫ਼ਤਿਆਂ ਦਾ ਬੱਚਾ ਬਿਮਾਰ ਹੋ ਗਿਆ ਸੀ, ਜਿਸ ਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਵਿੱਚ ਜਾਂਚ ਦੌਰਾਨ ਪਤਾ ਲੱਗਾ ਕਿ ਬੱਚੇ ਦੇ ਅੰਦਰੂਨੀ ਅੰਗਾਂ 'ਚ ਕੁੱਲ 39 ਫ੍ਰੈਕਚਰ ਹਨ, ਜਿਸ ਤੋਂ ਬਾਅਦ ਬੱਚੇ ਦੀ ਉੱਚ ਪੱਧਰੀ ਜਾਂਚ ਹੋਈ। ਜਾਂਚ ਦੇ ਨਤੀਜੇ ਦੇ ਵਿੱਚ ਬੱਚੇ 'ਚ ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਬਹੁਤ ਜ਼ਿਆਦਾ ਘਾਟ ਵੀ ਪਾਈ ਗਈ। ਇਸ ਸਭ ਦੀ ਜਾਂਚ ਕਰਨ ਲਈ ਬੱਚੇ ਨੂੰ 12 ਦਿਨਾਂ ਲਈ ਹਸਪਤਾਲ ਦੇ ਵਿੱਚ ਰੱਖਿਆ ਗਿਆ। 2021 ਦੇ ਵਿੱਚ ਜੀਟਾ ਨੂੰ ਆਪਣੀ ਨਵਜੰਮੀ ਧੀ ਨੂੰ ਜ਼ਖਮੀ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਅਤੇ ਉਸ ਨੂੰ 2 ਸਾਲ 7 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ। ਜੀਟਾ ਨੇ ਖੁਦ ਨੂੰ ਬੇਗੁਨਾਹ ਦੱਸਣ ਲਈ ਬਹੁਤ ਦਲੀਲਾਂ ਦਿੱਤੀਆਂ, ਪਰ ਉਸ ਦੀ ਇੱਕ ਪੇਸ਼ ਨਾ ਚੱਲੀ। ਇਸੇ ਦੌਰਾਨ ਬੱਚੇ ਨੂੰ ਵੱਖ-ਵੱਖ ਫੋਸਟਰ ਹੋਮਜ਼ ਦੇ ਵਿੱਚ ਰੱਖਿਆ ਗਿਆ। ਲਗਾਤਾਰ ਏਜੰਸੀਆਂ ਅਤੇ ਮੀਡੀਆ ਦੇ ਦਬਾਅ ਕਾਰਨ ਜਾਂਚ ਹੋਰ ਤੇਜ਼ ਕੀਤੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਬੱਚੇ ਦੇ ਅੰਦਰੂਨੀ ਸੱਟਾਂ ਜਣੇਪੇ ਦੌਰਾਨ ਹੀ ਲੱਗੀਆਂ ਸਨ ਅਤੇ ਕੁਝ ਸ਼ਰਤਾਂ ਦੇ ਨਾਲ ਬੱਚੇ ਨੂੰ ਜੀਟਾ ਅਤੇ ਰਵੀ ਨੂੰ ਵਾਪਸ ਦੇਣ ਦਾ ਫੈਸਲਾ ਵੀ ਕੀਤਾ ਗਿਆ। ਪਰ ਜੀਟਾ ਆਪਣੇ ਜੇਲ੍ਹ 'ਚ ਬਿਤਾਏ ਪਲਾਂ ਨੂੰ ਸੋਚ ਕੇ ਪਰੇਸ਼ਾਨ ਹੋ ਜਾਂਦੀ ਹੈ। ਉਸਨੇ ਕਿਹਾ ਕਿ ਭਾਈਚਾਰੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ, ਸਿਰਫ ਸੁਪਰੀਮ ਸਿੱਖ ਸੁਸਾਇਟੀ ਨੇ ਹੀ ਸਾਡੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ। ਉਸਨੇ ਕਿਹਾ ਕਿ ਜੇਲ੍ਹ ਵਿੱਚ ਰਹਿੰਦਿਆਂ ਹੀ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਉਹ ਆਖਰੀ ਵਾਰ ਉਹਨਾਂ ਦਾ ਮੂੰਹ ਵੀ ਨਹੀਂ ਦੇਖ ਸਕੀ। ਹੁਣ ਵੀ ਉਹ ਅਤੇ ਉਸਦਾ ਪਤੀ ਅਲੱਗ-ਅਲੱਗ ਰਹਿ ਰਹੇ ਹਨ। ਜੀਟਾ ਨੇ ਕਿਹਾ ਹੈ ਕਿ ਉਹ ਲੱਖਾਂ ਰੰਗੀਨ ਸੁਪਨੇ ਲੈ ਕੇ ਨਿਊਜ਼ੀਲੈਂਡ ਆਈ ਸੀ, ਪਰ ਉਸਦੇ ਸਾਰੇ ਚਾਅ ਹੀ ਮਰ ਗਏ ਹਨ। ਬਸ ਹੁਣ ਉਹ ਇਹੀ ਚਾਹੁੰਦੀ ਹੈ ਕਿ ਬੱਚੇ ਨਾਲ ਬਦਸਲੂਕੀ ਕਰਨ ਵਾਲਾ ਦਾਗ ਉਹਨਾਂ ਦੇ ਮੱਥੇ ਤੋਂ ਲਹਿ ਜਾਵੇ। 2018 ਤੋਂ ਭਾਰਤੀ ਜੋੜਾ ਜੀਟਾ ਅਤੇ ਰਵੀ ਖੁਦ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਦਰਅਸਲ ਇਸ ਜੋੜੇ ਦਾ 8 ਹਫ਼ਤਿਆਂ ਦਾ ਬੱਚਾ ਬਿਮਾਰ ਹੋ ਗਿਆ ਸੀ, ਜਿਸ ਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਵਿੱਚ ਜਾਂਚ ਦੌਰਾਨ ਪਤਾ ਲੱਗਾ ਕਿ ਬੱਚੇ ਦੇ ਅੰਦਰੂਨੀ ਅੰਗਾਂ 'ਚ ਕੁੱਲ 39 ਫ੍ਰੈਕਚਰ ਹਨ, ਜਿਸ ਤੋਂ ਬਾਅਦ ਬੱਚੇ ਦੀ ਉੱਚ ਪੱਧਰੀ ਜਾਂਚ ਹੋਈ। ਜਾਂਚ ਦੇ ਨਤੀਜੇ ਦੇ ਵਿੱਚ ਬੱਚੇ 'ਚ ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਬਹੁਤ ਜ਼ਿਆਦਾ ਘਾਟ ਵੀ ਪਾਈ ਗਈ। ਇਸ ਸਭ ਦੀ ਜਾਂਚ ਕਰਨ ਲਈ ਬੱਚੇ ਨੂੰ 12 ਦਿਨਾਂ ਲਈ ਹਸਪਤਾਲ ਦੇ ਵਿੱਚ ਰੱਖਿਆ ਗਿਆ। 2021 ਦੇ ਵਿੱਚ ਜੀਟਾ ਨੂੰ ਆਪਣੀ ਨਵਜੰਮੀ ਧੀ ਨੂੰ ਜ਼ਖਮੀ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਅਤੇ ਉਸ ਨੂੰ 2 ਸਾਲ 7 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ। ਜੀਟਾ ਨੇ ਖੁਦ ਨੂੰ ਬੇਗੁਨਾਹ ਦੱਸਣ ਲਈ ਬਹੁਤ ਦਲੀਲਾਂ ਦਿੱਤੀਆਂ, ਪਰ ਉਸ ਦੀ ਇੱਕ ਪੇਸ਼ ਨਾ ਚੱਲੀ। ਇਸੇ ਦੌਰਾਨ ਬੱਚੇ ਨੂੰ ਵੱਖ-ਵੱਖ ਫੋਸਟਰ ਹੋਮਜ਼ ਦੇ ਵਿੱਚ ਰੱਖਿਆ ਗਿਆ। ਲਗਾਤਾਰ ਏਜੰਸੀਆਂ ਅਤੇ ਮੀਡੀਆ ਦੇ ਦਬਾਅ ਕਾਰਨ ਜਾਂਚ ਹੋਰ ਤੇਜ਼ ਕੀਤੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਬੱਚੇ ਦੇ ਅੰਦਰੂਨੀ ਸੱਟਾਂ ਜਣੇਪੇ ਦੌਰਾਨ ਹੀ ਲੱਗੀਆਂ ਸਨ ਅਤੇ ਕੁਝ ਸ਼ਰਤਾਂ ਦੇ ਨਾਲ ਬੱਚੇ ਨੂੰ ਜੀਟਾ ਅਤੇ ਰਵੀ ਨੂੰ ਵਾਪਸ ਦੇਣ ਦਾ ਫੈਸਲਾ ਵੀ ਕੀਤਾ ਗਿਆ। ਪਰ ਜੀਟਾ ਆਪਣੇ ਜੇਲ੍ਹ 'ਚ ਬਿਤਾਏ ਪਲਾਂ ਨੂੰ ਸੋਚ ਕੇ ਪਰੇਸ਼ਾਨ ਹੋ ਜਾਂਦੀ ਹੈ। ਉਸਨੇ ਕਿਹਾ ਕਿ ਭਾਈਚਾਰੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ, ਸਿਰਫ ਸੁਪਰੀਮ ਸਿੱਖ ਸੁਸਾਇਟੀ ਨੇ ਹੀ ਸਾਡੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ। ਉਸਨੇ ਕਿਹਾ ਕਿ ਜੇਲ੍ਹ ਵਿੱਚ ਰਹਿੰਦਿਆਂ ਹੀ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਉਹ ਆਖਰੀ ਵਾਰ ਉਹਨਾਂ ਦਾ ਮੂੰਹ ਵੀ ਨਹੀਂ ਦੇਖ ਸਕੀ। ਹੁਣ ਵੀ ਉਹ ਅਤੇ ਉਸਦਾ ਪਤੀ ਅਲੱਗ-ਅਲੱਗ ਰਹਿ ਰਹੇ ਹਨ। ਜੀਟਾ ਨੇ ਕਿਹਾ ਹੈ ਕਿ ਉਹ ਲੱਖਾਂ ਰੰਗੀਨ ਸੁਪਨੇ ਲੈ ਕੇ ਨਿਊਜ਼ੀਲੈਂਡ ਆਈ ਸੀ, ਪਰ ਉਸਦੇ ਸਾਰੇ ਚਾਅ ਹੀ ਮਰ ਗਏ ਹਨ। ਬਸ ਹੁਣ ਉਹ ਇਹੀ ਚਾਹੁੰਦੀ ਹੈ ਕਿ ਬੱਚੇ ਨਾਲ ਬਦਸਲੂਕੀ ਕਰਨ ਵਾਲਾ ਦਾਗ ਉਹਨਾਂ ਦੇ ਮੱਥੇ ਤੋਂ ਲਹਿ ਜਾਵੇ। 2018 ਤੋਂ ਭਾਰਤੀ ਜੋੜਾ ਜੀਟਾ ਅਤੇ ਰਵੀ ਖੁਦ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਦਰਅਸਲ ਇਸ ਜੋੜੇ ਦਾ 8 ਹਫ਼ਤਿਆਂ ਦਾ ਬੱਚਾ ਬਿਮਾਰ ਹੋ ਗਿਆ ਸੀ, ਜਿਸ ਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਵਿੱਚ ਜਾਂਚ ਦੌਰਾਨ ਪਤਾ ਲੱਗਾ ਕਿ ਬੱਚੇ ਦੇ ਅੰਦਰੂਨੀ ਅੰਗਾਂ 'ਚ ਕੁੱਲ 39 ਫ੍ਰੈਕਚਰ ਹਨ, ਜਿਸ ਤੋਂ ਬਾਅਦ ਬੱਚੇ ਦੀ ਉੱਚ ਪੱਧਰੀ ਜਾਂਚ ਹੋਈ। ਜਾਂਚ ਦੇ ਨਤੀਜੇ ਦੇ ਵਿੱਚ ਬੱਚੇ 'ਚ ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਬਹੁਤ ਜ਼ਿਆਦਾ ਘਾਟ ਵੀ ਪਾਈ ਗਈ।
ਇਸ ਸਭ ਦੀ ਜਾਂਚ ਕਰਨ ਲਈ ਬੱਚੇ ਨੂੰ 12 ਦਿਨਾਂ ਲਈ ਹਸਪਤਾਲ ਦੇ ਵਿੱਚ ਰੱਖਿਆ ਗਿਆ। 2021 ਦੇ ਵਿੱਚ ਜੀਟਾ ਨੂੰ ਆਪਣੀ ਨਵਜੰਮੀ ਧੀ ਨੂੰ ਜ਼ਖਮੀ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਅਤੇ ਉਸ ਨੂੰ 2 ਸਾਲ 7 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ। ਜੀਟਾ ਨੇ ਖੁਦ ਨੂੰ ਬੇਗੁਨਾਹ ਦੱਸਣ ਲਈ ਬਹੁਤ ਦਲੀਲਾਂ ਦਿੱਤੀਆਂ, ਪਰ ਉਸ ਦੀ ਇੱਕ ਪੇਸ਼ ਨਾ ਚੱਲੀ। ਇਸੇ ਦੌਰਾਨ ਬੱਚੇ ਨੂੰ ਵੱਖ-ਵੱਖ ਫੋਸਟਰ ਹੋਮਜ਼ ਦੇ ਵਿੱਚ ਰੱਖਿਆ ਗਿਆ। ਲਗਾਤਾਰ ਏਜੰਸੀਆਂ ਅਤੇ ਮੀਡੀਆ ਦੇ ਦਬਾਅ ਕਾਰਨ ਜਾਂਚ ਹੋਰ ਤੇਜ਼ ਕੀਤੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਬੱਚੇ ਦੇ ਅੰਦਰੂਨੀ ਸੱਟਾਂ ਜਣੇਪੇ ਦੌਰਾਨ ਹੀ ਲੱਗੀਆਂ ਸਨ ਅਤੇ ਕੁਝ ਸ਼ਰਤਾਂ ਦੇ ਨਾਲ ਬੱਚੇ ਨੂੰ ਜੀਟਾ ਅਤੇ ਰਵੀ ਨੂੰ ਵਾਪਸ ਦੇਣ ਦਾ ਫੈਸਲਾ ਵੀ ਕੀਤਾ ਗਿਆ। ਪਰ ਜੀਟਾ ਆਪਣੇ ਜੇਲ੍ਹ 'ਚ ਬਿਤਾਏ ਪਲਾਂ ਨੂੰ ਸੋਚ ਕੇ ਪਰੇਸ਼ਾਨ ਹੋ ਜਾਂਦੀ ਹੈ। ਉਸਨੇ ਕਿਹਾ ਕਿ ਭਾਈਚਾਰੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ, ਸਿਰਫ ਸੁਪਰੀਮ ਸਿੱਖ ਸੁਸਾਇਟੀ ਨੇ ਹੀ ਸਾਡੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ। ਉਸਨੇ ਕਿਹਾ ਕਿ ਜੇਲ੍ਹ ਵਿੱਚ ਰਹਿੰਦਿਆਂ ਹੀ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਉਹ ਆਖਰੀ ਵਾਰ ਉਹਨਾਂ ਦਾ ਮੂੰਹ ਵੀ ਨਹੀਂ ਦੇਖ ਸਕੀ। ਹੁਣ ਵੀ ਉਹ ਅਤੇ ਉਸਦਾ ਪਤੀ ਅਲੱਗ-ਅਲੱਗ ਰਹਿ ਰਹੇ ਹਨ। ਜੀਟਾ ਨੇ ਕਿਹਾ ਹੈ ਕਿ ਉਹ ਲੱਖਾਂ ਰੰਗੀਨ ਸੁਪਨੇ ਲੈ ਕੇ ਨਿਊਜ਼ੀਲੈਂਡ ਆਈ ਸੀ, ਪਰ ਉਸਦੇ ਸਾਰੇ ਚਾਅ ਹੀ ਮਰ ਗਏ ਹਨ। ਬਸ ਹੁਣ ਉਹ ਇਹੀ ਚਾਹੁੰਦੀ ਹੈ ਕਿ ਬੱਚੇ ਨਾਲ ਬਦਸਲੂਕੀ ਕਰਨ ਵਾਲਾ ਦਾਗ ਉਹਨਾਂ ਦੇ ਮੱਥੇ ਤੋਂ ਲਹਿ ਜਾਵੇ। 2018 ਤੋਂ ਭਾਰਤੀ ਜੋੜਾ ਜੀਟਾ ਅਤੇ ਰਵੀ ਖੁਦ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਦਰਅਸਲ ਇਸ ਜੋੜੇ ਦਾ 8 ਹਫ਼ਤਿਆਂ ਦਾ ਬੱਚਾ ਬਿਮਾਰ ਹੋ ਗਿਆ ਸੀ, ਜਿਸ ਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਵਿੱਚ ਜਾਂਚ ਦੌਰਾਨ ਪਤਾ ਲੱਗਾ ਕਿ ਬੱਚੇ ਦੇ ਅੰਦਰੂਨੀ ਅੰਗਾਂ 'ਚ ਕੁੱਲ 39 ਫ੍ਰੈਕਚਰ ਹਨ, ਜਿਸ ਤੋਂ ਬਾਅਦ ਬੱਚੇ ਦੀ ਉੱਚ ਪੱਧਰੀ ਜਾਂਚ ਹੋਈ। ਜਾਂਚ ਦੇ ਨਤੀਜੇ ਦੇ ਵਿੱਚ ਬੱਚੇ 'ਚ ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਬਹੁਤ ਜ਼ਿਆਦਾ ਘਾਟ ਵੀ ਪਾਈ ਗਈ। ਇਸ ਸਭ ਦੀ ਜਾਂਚ ਕਰਨ ਲਈ ਬੱਚੇ ਨੂੰ 12 ਦਿਨਾਂ ਲਈ ਹਸਪਤਾਲ ਦੇ ਵਿੱਚ ਰੱਖਿਆ ਗਿਆ। 2021 ਦੇ ਵਿੱਚ ਜੀਟਾ ਨੂੰ ਆਪਣੀ ਨਵਜੰਮੀ ਧੀ ਨੂੰ ਜ਼ਖਮੀ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਅਤੇ ਉਸ ਨੂੰ 2 ਸਾਲ 7 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ। ਜੀਟਾ ਨੇ ਖੁਦ ਨੂੰ ਬੇਗੁਨਾਹ ਦੱਸਣ ਲਈ ਬਹੁਤ ਦਲੀਲਾਂ ਦਿੱਤੀਆਂ, ਪਰ ਉਸ ਦੀ ਇੱਕ ਪੇਸ਼ ਨਾ ਚੱਲੀ। ਇਸੇ ਦੌਰਾਨ ਬੱਚੇ ਨੂੰ ਵੱਖ-ਵੱਖ ਫੋਸਟਰ ਹੋਮਜ਼ ਦੇ ਵਿੱਚ ਰੱਖਿਆ ਗਿਆ। ਲਗਾਤਾਰ ਏਜੰਸੀਆਂ ਅਤੇ ਮੀਡੀਆ ਦੇ ਦਬਾਅ ਕਾਰਨ ਜਾਂਚ ਹੋਰ ਤੇਜ਼ ਕੀਤੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਬੱਚੇ ਦੇ ਅੰਦਰੂਨੀ ਸੱਟਾਂ ਜਣੇਪੇ ਦੌਰਾਨ ਹੀ ਲੱਗੀਆਂ ਸਨ ਅਤੇ ਕੁਝ ਸ਼ਰਤਾਂ ਦੇ ਨਾਲ ਬੱਚੇ ਨੂੰ ਜੀਟਾ ਅਤੇ ਰਵੀ ਨੂੰ ਵਾਪਸ ਦੇਣ ਦਾ ਫੈਸਲਾ ਵੀ ਕੀਤਾ ਗਿਆ। ਪਰ ਜੀਟਾ ਆਪਣੇ ਜੇਲ੍ਹ 'ਚ ਬਿਤਾਏ ਪਲਾਂ ਨੂੰ ਸੋਚ ਕੇ ਪਰੇਸ਼ਾਨ ਹੋ ਜਾਂਦੀ ਹੈ। ਉਸਨੇ ਕਿਹਾ ਕਿ ਭਾਈਚਾਰੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ, ਸਿਰਫ ਸੁਪਰੀਮ ਸਿੱਖ ਸੁਸਾਇਟੀ ਨੇ ਹੀ ਸਾਡੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ। ਉਸਨੇ ਕਿਹਾ ਕਿ ਜੇਲ੍ਹ ਵਿੱਚ ਰਹਿੰਦਿਆਂ ਹੀ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਉਹ ਆਖਰੀ ਵਾਰ ਉਹਨਾਂ ਦਾ ਮੂੰਹ ਵੀ ਨਹੀਂ ਦੇਖ ਸਕੀ। ਹੁਣ ਵੀ ਉਹ ਅਤੇ ਉਸਦਾ ਪਤੀ ਅਲੱਗ-ਅਲੱਗ ਰਹਿ ਰਹੇ ਹਨ। ਜੀਟਾ ਨੇ ਕਿਹਾ ਹੈ ਕਿ ਉਹ ਲੱਖਾਂ ਰੰਗੀਨ ਸੁਪਨੇ ਲੈ ਕੇ ਨਿਊਜ਼ੀਲੈਂਡ ਆਈ ਸੀ, ਪਰ ਉਸਦੇ ਸਾਰੇ ਚਾਅ ਹੀ ਮਰ ਗਏ ਹਨ। ਬਸ ਹੁਣ ਉਹ ਇਹੀ ਚਾਹੁੰਦੀ ਹੈ ਕਿ ਬੱਚੇ ਨਾਲ ਬਦਸਲੂਕੀ ਕਰਨ ਵਾਲਾ ਦਾਗ ਉਹਨਾਂ ਦੇ ਮੱਥੇ ਤੋਂ ਲਹਿ ਜਾਵੇ।
2018 ਤੋਂ ਭਾਰਤੀ ਜੋੜਾ ਜੀਟਾ ਅਤੇ ਰਵੀ ਖੁਦ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਦਰਅਸਲ ਇਸ ਜੋੜੇ ਦਾ 8 ਹਫ਼ਤਿਆਂ ਦਾ ਬੱਚਾ ਬਿਮਾਰ ਹੋ ਗਿਆ ਸੀ, ਜਿਸ ਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਵਿੱਚ ਜਾਂਚ ਦੌਰਾਨ ਪਤਾ ਲੱਗਾ ਕਿ ਬੱਚੇ ਦੇ ਅੰਦਰੂਨੀ ਅੰਗਾਂ 'ਚ ਕੁੱਲ 39 ਫ੍ਰੈਕਚਰ ਹਨ, ਜਿਸ ਤੋਂ ਬਾਅਦ ਬੱਚੇ ਦੀ ਉੱਚ ਪੱਧਰੀ ਜਾਂਚ ਹੋਈ। ਜਾਂਚ ਦੇ ਨਤੀਜੇ ਦੇ ਵਿੱਚ ਬੱਚੇ 'ਚ ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਬਹੁਤ ਜ਼ਿਆਦਾ ਘਾਟ ਵੀ ਪਾਈ ਗਈ। ਇਸ ਸਭ ਦੀ ਜਾਂਚ ਕਰਨ ਲਈ ਬੱਚੇ ਨੂੰ 12 ਦਿਨਾਂ ਲਈ ਹਸਪਤਾਲ ਦੇ ਵਿੱਚ ਰੱਖਿਆ ਗਿਆ। 2021 ਦੇ ਵਿੱਚ ਜੀਟਾ ਨੂੰ ਆਪਣੀ ਨਵਜੰਮੀ ਧੀ ਨੂੰ ਜ਼ਖਮੀ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਅਤੇ ਉਸ ਨੂੰ 2 ਸਾਲ 7 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ। ਜੀਟਾ ਨੇ ਖੁਦ ਨੂੰ ਬੇਗੁਨਾਹ ਦੱਸਣ ਲਈ ਬਹੁਤ ਦਲੀਲਾਂ ਦਿੱਤੀਆਂ, ਪਰ ਉਸ ਦੀ ਇੱਕ ਪੇਸ਼ ਨਾ ਚੱਲੀ। ਇਸੇ ਦੌਰਾਨ ਬੱਚੇ ਨੂੰ ਵੱਖ-ਵੱਖ ਫੋਸਟਰ ਹੋਮਜ਼ ਦੇ ਵਿੱਚ ਰੱਖਿਆ ਗਿਆ। ਲਗਾਤਾਰ ਏਜੰਸੀਆਂ ਅਤੇ ਮੀਡੀਆ ਦੇ ਦਬਾਅ ਕਾਰਨ ਜਾਂਚ ਹੋਰ ਤੇਜ਼ ਕੀਤੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਬੱਚੇ ਦੇ ਅੰਦਰੂਨੀ ਸੱਟਾਂ ਜਣੇਪੇ ਦੌਰਾਨ ਹੀ ਲੱਗੀਆਂ ਸਨ ਅਤੇ ਕੁਝ ਸ਼ਰਤਾਂ ਦੇ ਨਾਲ ਬੱਚੇ ਨੂੰ ਜੀਟਾ ਅਤੇ ਰਵੀ ਨੂੰ ਵਾਪਸ ਦੇਣ ਦਾ ਫੈਸਲਾ ਵੀ ਕੀਤਾ ਗਿਆ। ਪਰ ਜੀਟਾ ਆਪਣੇ ਜੇਲ੍ਹ 'ਚ ਬਿਤਾਏ ਪਲਾਂ ਨੂੰ ਸੋਚ ਕੇ ਪਰੇਸ਼ਾਨ ਹੋ ਜਾਂਦੀ ਹੈ। ਉਸਨੇ ਕਿਹਾ ਕਿ ਭਾਈਚਾਰੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ, ਸਿਰਫ ਸੁਪਰੀਮ ਸਿੱਖ ਸੁਸਾਇਟੀ ਨੇ ਹੀ ਸਾਡੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ। ਉਸਨੇ ਕਿਹਾ ਕਿ ਜੇਲ੍ਹ ਵਿੱਚ ਰਹਿੰਦਿਆਂ ਹੀ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਉਹ ਆਖਰੀ ਵਾਰ ਉਹਨਾਂ ਦਾ ਮੂੰਹ ਵੀ ਨਹੀਂ ਦੇਖ ਸਕੀ। ਹੁਣ ਵੀ ਉਹ ਅਤੇ ਉਸਦਾ ਪਤੀ ਅਲੱਗ-ਅਲੱਗ ਰਹਿ ਰਹੇ ਹਨ। ਜੀਟਾ ਨੇ ਕਿਹਾ ਹੈ ਕਿ ਉਹ ਲੱਖਾਂ ਰੰਗੀਨ ਸੁਪਨੇ ਲੈ ਕੇ ਨਿਊਜ਼ੀਲੈਂਡ ਆਈ ਸੀ, ਪਰ ਉਸਦੇ ਸਾਰੇ ਚਾਅ ਹੀ ਮਰ ਗਏ ਹਨ। ਬਸ ਹੁਣ ਉਹ ਇਹੀ ਚਾਹੁੰਦੀ ਹੈ ਕਿ ਬੱਚੇ ਨਾਲ ਬਦਸਲੂਕੀ ਕਰਨ ਵਾਲਾ ਦਾਗ ਉਹਨਾਂ ਦੇ ਮੱਥੇ ਤੋਂ ਲਹਿ ਜਾਵੇ। 2018 ਤੋਂ ਭਾਰਤੀ ਜੋੜਾ ਜੀਟਾ ਅਤੇ ਰਵੀ ਖੁਦ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਦਰਅਸਲ ਇਸ ਜੋੜੇ ਦਾ 8 ਹਫ਼ਤਿਆਂ ਦਾ ਬੱਚਾ ਬਿਮਾਰ ਹੋ ਗਿਆ ਸੀ, ਜਿਸ ਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਵਿੱਚ ਜਾਂਚ ਦੌਰਾਨ ਪਤਾ ਲੱਗਾ ਕਿ ਬੱਚੇ ਦੇ ਅੰਦਰੂਨੀ ਅੰਗਾਂ 'ਚ ਕੁੱਲ 39 ਫ੍ਰੈਕਚਰ ਹਨ, ਜਿਸ ਤੋਂ ਬਾਅਦ ਬੱਚੇ ਦੀ ਉੱਚ ਪੱਧਰੀ ਜਾਂਚ ਹੋਈ। ਜਾਂਚ ਦੇ ਨਤੀਜੇ ਦੇ ਵਿੱਚ ਬੱਚੇ 'ਚ ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਬਹੁਤ ਜ਼ਿਆਦਾ ਘਾਟ ਵੀ ਪਾਈ ਗਈ। ਇਸ ਸਭ ਦੀ ਜਾਂਚ ਕਰਨ ਲਈ ਬੱਚੇ ਨੂੰ 12 ਦਿਨਾਂ ਲਈ ਹਸਪਤਾਲ ਦੇ ਵਿੱਚ ਰੱਖਿਆ ਗਿਆ। 2021 ਦੇ ਵਿੱਚ ਜੀਟਾ ਨੂੰ ਆਪਣੀ ਨਵਜੰਮੀ ਧੀ ਨੂੰ ਜ਼ਖਮੀ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਅਤੇ ਉਸ ਨੂੰ 2 ਸਾਲ 7 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ। ਜੀਟਾ ਨੇ ਖੁਦ ਨੂੰ ਬੇਗੁਨਾਹ ਦੱਸਣ ਲਈ ਬਹੁਤ ਦਲੀਲਾਂ ਦਿੱਤੀਆਂ, ਪਰ ਉਸ ਦੀ ਇੱਕ ਪੇਸ਼ ਨਾ ਚੱਲੀ। ਇਸੇ ਦੌਰਾਨ ਬੱਚੇ ਨੂੰ ਵੱਖ-ਵੱਖ ਫੋਸਟਰ ਹੋਮਜ਼ ਦੇ ਵਿੱਚ ਰੱਖਿਆ ਗਿਆ। ਲਗਾਤਾਰ ਏਜੰਸੀਆਂ ਅਤੇ ਮੀਡੀਆ ਦੇ ਦਬਾਅ ਕਾਰਨ ਜਾਂਚ ਹੋਰ ਤੇਜ਼ ਕੀਤੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਬੱਚੇ ਦੇ ਅੰਦਰੂਨੀ ਸੱਟਾਂ ਜਣੇਪੇ ਦੌਰਾਨ ਹੀ ਲੱਗੀਆਂ ਸਨ ਅਤੇ ਕੁਝ ਸ਼ਰਤਾਂ ਦੇ ਨਾਲ ਬੱਚੇ ਨੂੰ ਜੀਟਾ ਅਤੇ ਰਵੀ ਨੂੰ ਵਾਪਸ ਦੇਣ ਦਾ ਫੈਸਲਾ ਵੀ ਕੀਤਾ ਗਿਆ। ਪਰ ਜੀਟਾ ਆਪਣੇ ਜੇਲ੍ਹ 'ਚ ਬਿਤਾਏ ਪਲਾਂ ਨੂੰ ਸੋਚ ਕੇ ਪਰੇਸ਼ਾਨ ਹੋ ਜਾਂਦੀ ਹੈ। ਉਸਨੇ ਕਿਹਾ ਕਿ ਭਾਈਚਾਰੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ, ਸਿਰਫ ਸੁਪਰੀਮ ਸਿੱਖ ਸੁਸਾਇਟੀ ਨੇ ਹੀ ਸਾਡੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ। ਉਸਨੇ ਕਿਹਾ ਕਿ ਜੇਲ੍ਹ ਵਿੱਚ ਰਹਿੰਦਿਆਂ ਹੀ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਉਹ ਆਖਰੀ ਵਾਰ ਉਹਨਾਂ ਦਾ ਮੂੰਹ ਵੀ ਨਹੀਂ ਦੇਖ ਸਕੀ। ਹੁਣ ਵੀ ਉਹ ਅਤੇ ਉਸਦਾ ਪਤੀ ਅਲੱਗ-ਅਲੱਗ ਰਹਿ ਰਹੇ ਹਨ। ਜੀਟਾ ਨੇ ਕਿਹਾ ਹੈ ਕਿ ਉਹ ਲੱਖਾਂ ਰੰਗੀਨ ਸੁਪਨੇ ਲੈ ਕੇ ਨਿਊਜ਼ੀਲੈਂਡ ਆਈ ਸੀ, ਪਰ ਉਸਦੇ ਸਾਰੇ ਚਾਅ ਹੀ ਮਰ ਗਏ ਹਨ। ਬਸ ਹੁਣ ਉਹ ਇਹੀ ਚਾਹੁੰਦੀ ਹੈ ਕਿ ਬੱਚੇ ਨਾਲ ਬਦਸਲੂਕੀ ਕਰਨ ਵਾਲਾ ਦਾਗ ਉਹਨਾਂ ਦੇ ਮੱਥੇ ਤੋਂ ਲਹਿ ਜਾਵੇ। 2018 ਤੋਂ ਭਾਰਤੀ ਜੋੜਾ ਜੀਟਾ ਅਤੇ ਰਵੀ ਖੁਦ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਦਰਅਸਲ ਇਸ ਜੋੜੇ ਦਾ 8 ਹਫ਼ਤਿਆਂ ਦਾ ਬੱਚਾ ਬਿਮਾਰ ਹੋ ਗਿਆ ਸੀ, ਜਿਸ ਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਵਿੱਚ ਜਾਂਚ ਦੌਰਾਨ ਪਤਾ ਲੱਗਾ ਕਿ ਬੱਚੇ ਦੇ ਅੰਦਰੂਨੀ ਅੰਗਾਂ 'ਚ ਕੁੱਲ 39 ਫ੍ਰੈਕਚਰ ਹਨ, ਜਿਸ ਤੋਂ ਬਾਅਦ ਬੱਚੇ ਦੀ ਉੱਚ ਪੱਧਰੀ ਜਾਂਚ ਹੋਈ। ਜਾਂਚ ਦੇ ਨਤੀਜੇ ਦੇ ਵਿੱਚ ਬੱਚੇ 'ਚ ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਬਹੁਤ ਜ਼ਿਆਦਾ ਘਾਟ ਵੀ ਪਾਈ ਗਈ। ਇਸ ਸਭ ਦੀ ਜਾਂਚ ਕਰਨ ਲਈ ਬੱਚੇ ਨੂੰ 12 ਦਿਨਾਂ ਲਈ ਹਸਪਤਾਲ ਦੇ ਵਿੱਚ ਰੱਖਿਆ ਗਿਆ। 2021 ਦੇ ਵਿੱਚ ਜੀਟਾ ਨੂੰ ਆਪਣੀ ਨਵਜੰਮੀ ਧੀ ਨੂੰ ਜ਼ਖਮੀ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਅਤੇ ਉਸ ਨੂੰ 2 ਸਾਲ 7 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ। ਜੀਟਾ ਨੇ ਖੁਦ ਨੂੰ ਬੇਗੁਨਾਹ ਦੱਸਣ ਲਈ ਬਹੁਤ ਦਲੀਲਾਂ ਦਿੱਤੀਆਂ, ਪਰ ਉਸ ਦੀ ਇੱਕ ਪੇਸ਼ ਨਾ ਚੱਲੀ। ਇਸੇ ਦੌਰਾਨ ਬੱਚੇ ਨੂੰ ਵੱਖ-ਵੱਖ ਫੋਸਟਰ ਹੋਮਜ਼ ਦੇ ਵਿੱਚ ਰੱਖਿਆ ਗਿਆ। ਲਗਾਤਾਰ ਏਜੰਸੀਆਂ ਅਤੇ ਮੀਡੀਆ ਦੇ ਦਬਾਅ ਕਾਰਨ ਜਾਂਚ ਹੋਰ ਤੇਜ਼ ਕੀਤੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਬੱਚੇ ਦੇ ਅੰਦਰੂਨੀ ਸੱਟਾਂ ਜਣੇਪੇ ਦੌਰਾਨ ਹੀ ਲੱਗੀਆਂ ਸਨ ਅਤੇ ਕੁਝ ਸ਼ਰਤਾਂ ਦੇ ਨਾਲ ਬੱਚੇ ਨੂੰ ਜੀਟਾ ਅਤੇ ਰਵੀ ਨੂੰ ਵਾਪਸ ਦੇਣ ਦਾ ਫੈਸਲਾ ਵੀ ਕੀਤਾ ਗਿਆ। ਪਰ ਜੀਟਾ ਆਪਣੇ ਜੇਲ੍ਹ 'ਚ ਬਿਤਾਏ ਪਲਾਂ ਨੂੰ ਸੋਚ ਕੇ ਪਰੇਸ਼ਾਨ ਹੋ ਜਾਂਦੀ ਹੈ। ਉਸਨੇ ਕਿਹਾ ਕਿ ਭਾਈਚਾਰੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ, ਸਿਰਫ ਸੁਪਰੀਮ ਸਿੱਖ ਸੁਸਾਇਟੀ ਨੇ ਹੀ ਸਾਡੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ। ਉਸਨੇ ਕਿਹਾ ਕਿ ਜੇਲ੍ਹ ਵਿੱਚ ਰਹਿੰਦਿਆਂ ਹੀ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਉਹ ਆਖਰੀ ਵਾਰ ਉਹਨਾਂ ਦਾ ਮੂੰਹ ਵੀ ਨਹੀਂ ਦੇਖ ਸਕੀ। ਹੁਣ ਵੀ ਉਹ ਅਤੇ ਉਸਦਾ ਪਤੀ ਅਲੱਗ-ਅਲੱਗ ਰਹਿ ਰਹੇ ਹਨ। ਜੀਟਾ ਨੇ ਕਿਹਾ ਹੈ ਕਿ ਉਹ ਲੱਖਾਂ ਰੰਗੀਨ ਸੁਪਨੇ ਲੈ ਕੇ ਨਿਊਜ਼ੀਲੈਂਡ ਆਈ ਸੀ, ਪਰ ਉਸਦੇ ਸਾਰੇ ਚਾਅ ਹੀ ਮਰ ਗਏ ਹਨ। ਬਸ ਹੁਣ ਉਹ ਇਹੀ ਚਾਹੁੰਦੀ ਹੈ ਕਿ